ਹੈਲੋ एवਰੀਵਨ, ਤਾਂ ਅੱਜ ਆਪਾਂ ਬਣਾਉਣ ਲੱਗੇ ਹਾਂ ਆਲੂ ਗੋਭੀ। ਇਹਦੇ ਲਈ ਆਪਾਂ ਆਲੂ ਗੋਭੀ ਨੂੰ ਕੱਟ ਕੇ, ਧੋ ਕੇ ਮੈਂ ਹੁਣ ਇਸ ਨੂੰ ਜਾਲੀ ਦੇ ਵਿੱਚ ਕੱਢ ਲਿਆ ਤਾਂ ਕਿ ਇਹਦਾ ਐਕਸਟਰਾ ਪਾਣੀ ਜਿਹੜਾ ਨਿਕਲ ਜਾਵੇ। ਨਾਲ ਹੀ ਇੱਥੇ ਮੈਂ ਲਸਣ, ਪਿਆਜ਼ ਅਤੇ ਅਦਰਕ ਬਰੀਕ ਬਰੀਕ ਕੱਟ ਕੇ ਰੱਖ ਲਏ ਆ। ਇੱਧਰ ਟਮਾਟਰ ਵੀ ਕੱਟ ਕੇ ਰੱਖੇ ਹੋਏ ਆ। ਕੜਾਹੀ ਜਿਹੜੀ ਹੈ ਮੈਂ ਪਹਿਲਾਂ ਗਰਮ ਕਰ ਲਈ ਸੀ, ਹੁਣ ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾਇਆ ਹੈ ਅਤੇ ਹੁਣ ਉਹ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਆਪਣਾ ਮਸਾਲਾ ਬਣਾਵਾਂਗੇ। ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਮੈਂ ਵਿੱਚ ਜੀਰਾ ਪਾ ਕੇ ਦੇਖ ਲਿਆ। ਹੁਣ ਆਪਾਂ ਇਹ ਸਾਰਾ ਮਸਾਲਾ ਪਾ ਦਾਂਗੇ। ਦੇਖੋ, ਬਸ ਇਹਨੂੰ ਲਾਈਟ ਬਰਾਊਨ ਹੀ ਕਰਨਾ ਹੈ, ਕਿਉਂਕਿ ਅਗਰ ਪਿਆਜ਼ ਜ਼ਿਆਦਾ ਪੱਕ ਜਾਂਦੇ ਆ ਤਾਂ ਉਹਨਾਂ 'ਚ ਜ਼ਿਆਦਾ ਮਿਠਾਸ ਆ ਜਾਂਦੀ ਹੈ। ਇਸ ਤੋਂ ਬਾਅਦ ਆਪਾਂ ਨੇ ਜਲਣ ਨਹੀਂ ਦੇਣਾ ਬਸ ਮਸਾਲਾ। ਹੁਣ ਆਪਣਾ ਜਿਹੜਾ ਮਸਾਲਾ ਹੈ ਆਲਮੋਸਟ ਹੋ ਗਿਆ, ਕਿਉਂਕਿ ਤੇਲ ਚੰਗੀ ਤਰ੍ਹਾਂ ਗਰਮ ਕਰਿਆ ਹੋਇਆ ਸੀਗਾ। ਅਤੇ ਹੁਣ ਆਪਾਂ ਨਾਲ ਹੀ ਟਮਾਟਰ ਪਾਵਾਂਗੇ। ਹੁਣ ਆਪਣਾ ਜਿਹੜਾ ਮਸਾਲਾ ਹੈ ਆਲਮੋਸਟ ਹੋ ਗਿਆ, ਕਿਉਂਕਿ ਤੇਲ ਚੰਗੀ ਤਰ੍ਹਾਂ ਗਰਮ ਕਰਿਆ ਹੋਇਆ ਸੀਗਾ। ਅਤੇ ਹੁਣ ਆਪਾਂ ਨਾਲ ਹੀ ਟਮਾਟਰ ਪਾਵਾਂਗੇ। ਇਹ ਟਮਾਟਰ ਨਾ ਅਸੀਂ ਟੋਮੈਟੋ ਸੌਸ ਲਈ ਲੈ ਕੇ ਆਏ ਸੀ ਅਤੇ ਬਹੁਤ ਕਾਫੀ ਵਧੀਆ ਨੇ, ਬੜੇ ਬੜੇ ਸੀਗੇ ਅਤੇ ਇਹਨਾਂ 'ਚ ਰਸਾ ਵੀ ਬਹੁਤ ਸੀਗਾ ਅਤੇ ਕਾਫੀ ਵਧੀਆ ਟਮਾਟਰ ਨੇ ਅਤੇ ਮੈਂ ਅੱਜ ਸਬਜ਼ੀ ਲਈ ਵੀ ਇਹੀ ਯੂਜ਼ ਕਰ ਰਹੀ ਹਾਂ। ਹੁਣ ਟਮਾਟਰ ਆ ਜਿਹੜੇ ਉਹ ਵੀ ਪਾਤੇ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਨਾਲੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਨਮਕ ਟੇਸਟ ਦੇ ਅਕੋਰਡਿੰਗਲੀ, ਲਾਲ ਮਿਰਚ, ਨਾਲੇ ਹਲਦੀ। ਨਾਲੇ ਆਪਾਂ ਇਹ 'ਚ ਥੋੜ੍ਹਾ ਪਾਣੀ ਪਾ ਦਾਂਗੇ, ਬਹੁਤ ਜ਼ਿਆਦਾ ਨਹੀਂ ਪਾਉਣਾ, ਹਿਸਾਬ ਦਾ। ਸਿਰਫ ਆਪਾਂ ਨੇ ਮੇਨਲੀ ਟਮਾਟਰ ਆ ਜਿਹੜੇ ਉਹ ਗਲਾਣੇ ਆ। ਬਸ ਹੁਣ ਇਹ ਆਪਣਾ ਮਸਾਲਾ ਜਿਹੜਾ ਹੈ ਅਸੀਂ ਇਹਨੂੰ ਥੋੜ੍ਹੀ ਦੇਰ ਲਈ ਛੱਡ ਦਾਂਗੇ, ਜਦ ਤੱਕ ਸਾਈਡ ਬਾਏ ਸਾਈਡ ਮੈਂ ਆਟਾ ਗੁੰਨ ਲੂੰਗੀ। ਅਤੇ ਹੁਣ ਇਹ ਆਪਣਾ ਮਸਾਲਾ ਹੋ ਜਾਏਗਾ ਤਾਂ ਫਿਰ ਅਸੀਂ ਇਹਦੇ ਬਾਅਦ 'ਚ ਗੋਭੀ ਅਤੇ ਆਲੂ ਪਾ ਦਾਂਗੇ। ਹੁਣ ਦੇਖੋ ਮਸਾਲੇ ਨੇ ਤੇਲ ਛੱਡਤਾ ਅਤੇ ਹੁਣ ਆਪਾਂ ਨੇ ਇਹਦੇ ਵਿੱਚ ਗੋਭੀ ਅਤੇ ਆਲੂ ਪਾ ਦੇਣੇ। ਹੁਣ ਦੇਖੋ ਗੋਭੀ ਢੱਕ ਕੇ ਰੱਖਤੀ ਹੈ ਅਤੇ ਹੁਣ ਇੱਦਾਂ ਜਦੋਂ ਆਵਾਜ਼ ਆਵੇ ਨਾ, ਜਿਸ ਤਰ੍ਹਾਂ ਦੀ ਹੁਣ ਤੁਹਾਨੂੰ ਆ ਰਹੀ ਹੋਣੀ ਆਵਾਜ਼, ਇਹਦਾ ਮਤਲਬ ਹੁੰਦਾ ਕਿ ਉਹਦੇ ਵਿੱਚ ਪਾਣੀ ਖੁਦ ਹੀ, ਮਤਲਬ ਕਿ ਹੁਣ ਗੋਭੀ ਨੇ ਖੁਦ ਹੀ ਪਾਣੀ ਛੱਡਤਾ ਹੈ ਅਤੇ ਹੁਣ ਇਹਦੇ ਵਿੱਚ ਬਣੂਗੀ। ਅਤੇ ਬਾਕੀ ਇਹਨੂੰ ਥੋੜ੍ਹਾ ਜਿਹਾ ਬਸ ਇੰਨਾ ਕੁ ਢੱਕ ਦੇਣਾ ਤਾਂ ਕਿ ਆਪਣਾ ਇਹ ਬਣੀ ਜਾਵੇ ਅਤੇ ਨਾਲ ਦੀ ਨਾਲ ਆਪਾਂ ਚੈੱਕ ਵੀ ਕਰਦੇ ਰਹਿਣਾ ਤਾਂ ਕਿ ਥੱਲੇ ਵੀ ਨਾ ਲੱਗੇ। ਬਹੁਤ ਵਧੀਆ ਬਣ ਕੇ ਤਿਆਰ ਹੋਊਗੀ।
ਚਲੋ, ਮਿਲਦੇ ਹਾਂ ਜਦੋਂ ਤਿਆਰ ਹੋ। ਹਰਾ ਧਨੀਆ ਪਾ ਲਿਆ ਆਪਾਂ ਤੇ ਹੁਣ ਆਪਣੀ ਗੋਭੀ ਤਿਆਰ ਹੈ। ਹੁਣ ਅਸੀਂ ਇਹਨੂੰ ਇੱਦਾਂ ਹੀ ਛੱਡ ਦਾਂਗੇ ਤਾਂ ਕਿ ਜਿਹੜੀ ਐਕਸਟਰਾ ਭਾਫ ਆ ਉਹ ਨਿਕਲ ਜਾਵੇ, ਤੇ ਇਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਢੱਕ ਦਾਂਗੇ। ਚਲੋ, ਹੁਣ ਆਪਣੀ ਸਬਜ਼ੀ ਤਿਆਰ ਹੈ ਤੇ ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਵੀਡੀਓ ਅਗਰ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thanks for watching.